ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੇ ਵਲੌਗਸ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਆਪਾਂ ਆਪਣਾ ਅੱਜ ਦਾ ਵਲੌਗ ਸ਼ੂਟ ਕਰਨ ਆਏ ਆ ਜੀ। ਇਹ ਦਾਸਤਾਨ-ਏ-ਸ਼ਹਾਦਤ ਸਿੱਖ ਵਾਰ ਮਿਊਜ਼ੀਅਮ ਆ ਜੀ ਤੇ ਅੰਦਰ ਸਾਰੀ ਸਿੱਖ ਹਿਸਟਰੀ ਹੈ ਜੀ। ਆਪਾਂ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ, ਇਸ ਟਾਈਮ ਬਾਹਰ ਖੜੇ ਆ ਤੇ ਟਿਕਟ ਲੱਗਦੀ ਆ ਅੰਦਰ ਜਾਣ ਵਾਸਤੇ। ਬਾਕੀ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ ਮੈਂ। ਬਾਕੀ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਵੀ ਅੰਦਰ ਦਿਖਾਉਂਦੇ ਹਾਂ ਹਿਸਟਰੀ, ਸਿੱਖ ਹਿਸਟਰੀ ਜੋ ਵੀ ਆ, ਇਤਿਹਾਸ ਆਪਣੇ ਸਿੱਖਾਂ ਦਾ। ਤੇ ਬਾਕੀ ਅੰਦਰ ਚੱਲ ਕੇ ਦੇਖਦੇ ਹਾਂ ਜੀ ਕੀ ਕੀ ਚੀਜ਼ ਹੈ। ਲਓ ਜੀ, ਆਪਾਂ ਦਾਸਤਾਨ-ਏ-ਸ਼ਹਾਦਤ ਦੇ ਅੰਦਰ ਆ ਗਏ ਹਾਂ ਜੀ। ਸਿੱਖ ਵਾਰ ਮਿਊਜ਼ੀਅਮ ਆ ਇਹ। ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸ਼੍ਰੀ ਬੁਰਜ ਸਾਹਿਬ ਦਿਖਦਾ, ਜਿੱਥੇ ਇਤਿਹਾਸਿਕ ਖੂਹੀ ਆ, ਤੇ ਇੱਧਰ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵੀ ਦਿਖਦਾ ਵਾ ਜੀ ਇੱਥੋਂ ਅੰਦਰੋਂ। ਨੇੜੇ ਨੇੜੇ ਹੀ ਆ, ਨਾਲ ਨਾਲ ਹੀ ਆ ਸਾਰਾ ਕੁਝ। ਸ਼੍ਰੀ ਚਮਕੌਰ ਸਾਹਿਬ, ਦਾਸਤਾਨ-ਏ-ਸ਼ਹਾਦਤ ਤੇ ਅਜਾਇਬ ਘਰ ਆ ਜੀ, ਓਪਨ ਏਅਰ ਥੀਏਟਰ ਆ ਅੰਦਰ, ਰਿਸੈਪਸ਼ਨ, ਪ੍ਰਬੰਧਕ ਬਲਾਕ, ਬਾਕੀ ਫੂਡ ਕਿਓਸਕ ਵੀ, ਪੀਣ ਵਾਲਾ ਪਾਣੀ, ਸਭ ਕੁਝ ਹੈ ਜੀ ਇੱਥੇ। ਤੁਸੀਂ ਦੇਖ ਸਕਦੇ ਹੋ ਸਾਹਮਣੇ। ਲੋਕੇਸ਼ਨ ਬਹੁਤ ਅੱਛੀ ਹੈ, ਬਹੁਤ ਅੱਛੀ ਮੇਨਟੇਨੈਂਸ ਕੀਤੀ ਹੋਈ ਹੈ ਤੇ ਬੱਚਿਆਂ ਲਈ ਆ, ਬੱਚਿਆਂ ਨੂੰ ਸਿੱਖ ਇਤਿਹਾਸ ਨਾਲ ਜੋੜਨ ਲਈ ਹੈ ਜੀ। ਜ਼ਰੂਰ ਆਪਣੇ ਬੱਚਿਆਂ ਨੂੰ ਇੱਕ ਵਾਰੀ ਲੈ ਕੇ ਆਓ ਇੱਥੇ, ਉਹਨਾਂ ਨੂੰ ਵੀ ਦਿਖਾਓ ਵੀ ਸਿੱਖ ਇਤਿਹਾਸ ਕੀ ਚੀਜ਼ ਹੁੰਦੀ ਆ ਤੇ ਉਹਨਾਂ ਨੂੰ ਵੀ ਸਿੱਖ ਇਤਿਹਾਸ ਨਾਲ ਜੋੜੋ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਬਹੁਤ ਅੱਛੀ ਲੋਕੇਸ਼ਨ ਹੈ ਜੀ। ਬਾਕੀ ਆ ਤੁਸੀਂ ਦੇਖ ਸਕਦੇ ਹੋ ਬਿਲਡਿੰਗਸ ਬਹੁਤ ਅੱਛੀਆਂ ਬਣਾਈਆਂ ਹੋਈਆਂ, ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ। ਤੇ ਦੇਖ ਸਕਦੇ ਹੋ ਸਾਹਮਣੇ ਖੰਡਾ ਸਾਹਿਬ ਬਣਿਆ ਹੋਇਆ, ਫੁਹਾਰੇ ਵਗੈਰਾ ਚੱਲਦੇ ਆ ਉਹਦੇ 'ਚ ਤੇ ਧਾਰਮਿਕ ਸ਼ਬਦ ਚੱਲ ਰਹੇ ਨੇ ਜੀ, ਤੁਸੀਂ ਦੇਖ ਸਕਦੇ ਹੋ, ਸੁਣ ਸਕਦੇ ਹੋ ਤੁਸੀਂ। ਤੇ ਬਾਕੀ ਆਪਾਂ ਹੌਲੀ ਹੌਲੀ ਕਰਕੇ ਤੁਹਾਨੂੰ ਸਾਰਾ ਦਿਖਾਵਾਂਗੇ। ਫਿਲਹਾਲ ਆਪਾਂ ਹਜੇ ਅੰਦਰ ਐਂਟਰ ਹੀ ਹੋਏ ਆ, ਕਿਉਂਕਿ ਹੌਲੀ ਹੌਲੀ ਸ਼ੂਟ ਕਰਨਾ ਪੈਣਾ, ਕਿਉਂਕਿ ਜ਼ਿਆਦਾਤਰ ਇਹ ਸਾਰਾ ਓਪਨ 'ਚ ਹੀ ਆ। ਗਰਮੀ ਵੀ ਬਹੁਤ ਆ, ਧੁੱਪ ਵੀ ਬਹੁਤ ਜ਼ਿਆਦਾ, ਇਸੇ ਕਰਕੇ ਹੌਲੀ ਹੌਲੀ ਕਰਕੇ ਜਿੰਨਾ ਜਿੰਨਾ ਮੇਰੇ ਤੋਂ ਸ਼ੂਟ ਆਊਗਾ, ਉਨਾ ਉਨਾ ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਵਧੀਆ ਤਰੀਕੇ ਨਾਲ ਦਿਖਾ ਸਕਾਂ। ਬਾਕੀ ਆਹ ਇਹਦਾ ਗੇਟ ਆ ਜੀ, ਤੁਸੀਂ ਦੇਖ ਸਕਦੇ ਹੋ ਬਾਹਰ ਜਾਣ ਵਾਸਤੇ। ਤੇ ਬਾਕੀ ਆ ਸਾਰਾ ਕੁਝ ਇਹਨਾਂ ਨੇ ਦਿੱਤਾ ਹੋਇਆ ਵੀ ਕਿਹੜਾ ਰਸਤਾ ਕਿੱਧਰ ਨੂੰ ਜਾਂਦਾ ਵਾ। ਤੇ ਆਪਾਂ ਹੁਣ ਚੱਲਾਂਗੇ ਅਗਲੇ ਬਲਾਕ ਵੱਲ ਤੇ ਅਜਾਇਬ ਘਰ। ਬਾਕੀ ਇਹ ਤੁਸੀਂ ਦੇਖ ਸਕਦੇ ਹੋ ਕੰਧਾਂ ਦੇ ਉੱਤੇ ਪੇਂਟਿੰਗਸ ਬਣਾਈਆਂ ਹੋਈਆਂ। ਸਿੱਖ ਫੌਜਾਂ ਮੁਗਲ ਫੌਜਾਂ ਨਾਲ ਮੁਕਾਬਲੇ ਕਰ ਰਹੀਆਂ ਨੇ ਤੇ ਯੁੱਧ ਚੱਲ ਰਿਹਾ ਵਾ, ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਯੁੱਧ ਹੋਇਆ ਸੀਗਾ ਵੱਡੇ ਸਾਹਿਬਜ਼ਾਦਿਆਂ ਨਾਲ, ਵੱਡੇ ਸਾਹਿਬਜ਼ਾਦਿਆਂ ਦਾ ਮੁਗਲ ਫੌਜਾਂ ਨਾਲ। ਤੇ ਪਿਛਲੇ ਵਲੌਗਸ 'ਚ ਵੀ ਤੁਹਾਨੂੰ ਮੈਂ ਦਿਖਾਇਆ ਸੀਗਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੇ ਚਮਕੌਰ ਦੀ ਗੜ੍ਹੀ, ਸਭ ਕੁਝ ਤੁਹਾਨੂੰ ਮੈਂ ਉੱਥੇ ਦਿਖਾਇਆ ਸੀਗਾ ਕਿਵੇਂ ਵੱਡੇ ਸਾਹਿਬਜ਼ਾਦਿਆਂ ਨੇ ਮੁਗਲਾਂ ਨਾਲ ਮੁਕਾਬਲੇ ਕੀਤੇ। ਤੇ ਕਿਲ੍ਹੇ ਦੇ ਉੱਤੋਂ ਤੀਰ ਚਲਾ ਚਲਾ ਕੇ ਮੁਗਲ ਫੌਜਾਂ ਨੂੰ ਮੌਤ ਦੇ ਘਾਟ ਉਤਾਰਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਉੱਥੇ। ਤੇ ਜਿਹੜੇ ਉਹਨਾਂ ਦੇ ਨਾਲ ਸਿੰਘ ਸੀਗੇ, ਉਹ ਵੀ ਲੜਦੇ ਲੜਦੇ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋ ਗਏ ਸੀਗੇ ਜੀ। ਤੇ ਬਾਕੀ ਆਪਾਂ ਅੰਦਰ ਚੱਲਦੇ ਹਾਂ, ਅੰਦਰ ਚੱਲ ਕੇ ਵੀ ਤੁਹਾਨੂੰ ਦਿਖਾਉਂਦੇ ਹਾਂ। ਇਹ ਵੀ ਤੁਸੀਂ ਦੇਖ ਸਕਦੇ ਹੋ, ਆਹ ਜੀ ਅੰਦਰ ਥੀਏਟਰ ਆ ਤੇ ਪੂਰਾ ਸਿੱਖ ਇਤਿਹਾਸ ਵੱਲ ਦਿਖਾਉਂਦੇ ਆ ਜੀ। ਤੇ ਇਹ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਜੀ, ਤੁਸੀਂ ਦੇਖ ਸਕਦੇ ਹੋ, ਸ਼੍ਰੀ ਬਨਵਾਰੀ ਲਾਲ ਪੁਰੋਹਿਤ, Governor of Punjab, and Shri Sardar Charanjit Singh Channi, Chief Minister of Punjab. ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ। ਇਹ ਦਾਸਤਾਨ-ਏ-ਸ਼ਹਾਦਤ ਦੇ ਵਿੱਚ ਸਕਰੀਨ ਲਗਾਈ ਹੋਈ ਹੈ ਜੀ, ਅੰਦਰ ਸਾਰਾ ਕੁਝ ਦਿਖਾਉਂਦੇ ਜਿਹੜਾ ਪੰਜਾਬ ਦਾ ਇਤਿਹਾਸ ਹੈ ਜੀ। ਮਹਾਰਾਜਾ ਰਣਜੀਤ ਸਿੰਘ ਜੀ ਮਿਊਜ਼ੀਅਮ ਅੰਮ੍ਰਿਤਸਰ। ਲਓ ਜੀ, ਆਪਾਂ ਥੀਏਟਰ ਚੋਂ ਬਾਹਰ ਆ ਗਏ ਹਾਂ ਤੇ ਅੰਦਰ ਪੂਰੀ ਇੰਡੀਅਨ ਹਿਸਟਰੀ ਦਿਖਾਈ ਜਾ ਰਹੀ। ਅੰਦਰ ਕੈਮਰਾ ਅਲਾਓ ਨਹੀਂ ਕੀਤਾ ਉਹਨਾਂ ਨੇ, ਇਸੇ ਕਰਕੇ ਮੈਂ ਸ਼ੂਟ ਨਹੀਂ ਲਿਆ ਹੈਗਾ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਚੱਲਦੀ ਪਈ ਆ, ਉਹਦੇ ਤੇ ਪੂਰਾ Indian history, Punjab history, Sikh history ਸਭ ਕੁਝ ਦਿਖਾਉਂਦੇ ਆ ਜੀ। ਜੋ ਵੀ ਸੀਗਾ ਅੰਦਰ ਉਹਨਾਂ ਨੇ ਕੈਮਰਾ ਅਲਾਓ ਨਹੀਂ ਕੀਤਾ, ਇਸੇ ਕਰਕੇ ਮੈਂ ਸ਼ੂਟ ਨਹੀਂ ਕੀਤਾ ਹੈਗਾ। ਬਾਕੀ ਆਪਾਂ ਤੁਹਾਨੂੰ ਬਾਹਰੋਂ ਬਾਹਰੋਂ ਸਾਰਾ ਦਿਖਾ ਦਿੰਦੇ ਹਾਂ ਇੱਕ ਵਾਰੀ ਦਾਸਤਾਨ-ਏ-ਸ਼ਹਾਦਤ। ਬਾਕੀ ਚੱਲਦੇ ਹਾਂ ਅੱਗੇ। ਲਓ ਜੀ, ਬਾਕੀ ਤੁਸੀਂ ਆਹ ਦੇਖ ਸਕਦੇ ਹੋ ਤੇ ਮੂਰਤੀ ਬਣਾਈ ਗਈ ਜਦੋਂ ਸਿੱਖ ਫੌਜਾਂ ਜੰਗ ਲੜਨ ਵਾਸਤੇ ਜਾ ਰਹੀਆਂ ਨੇ ਘੋੜਿਆਂ ਤੇ ਚੜ੍ਹ ਕੇ। ਚਮਕੌਰ ਦੀ ਗੜ੍ਹੀ ਵਿੱਚ ਜਦੋਂ ਮੁਗਲ ਸੈਨਿਕਾਂ ਨਾਲ ਯੁੱਧ ਹੁੰਦੇ ਸੀਗੇ, ਉਹ ਸੀਨ ਦਿਖਾਇਆ ਗਿਆ ਜੀ ਇੱਥੇ। ਦੇਖ ਸਕਦੇ ਹੋ ਤੁਸੀਂ, ਸਿੱਖ ਫੌਜਾਂ ਘੋੜਿਆਂ ਤੇ ਚੜ੍ਹੀਆਂ ਹੋਈਆਂ, ਪੂਰੀ ਤਿਆਰ ਬਰ ਤਿਆਰ। ਉਹਨਾਂ ਦੀ ਤਸਵੀਰਾਂ ਬਣਾਈਆਂ ਗਈਆਂ ਇੱਥੇ।
ਆਪਣੇ ਹੀ ਮਨ ਕੋ ਇਹ ਲਾਲਚ ਹਉ ਗੁਣ ਤੋਂ ਉਚਰੋ। ਜਬ ਆਵ ਕੀ ਓਦ ਨਿਧਾਨ।
ਲਓ ਜੀ, ਆਹ ਇੱਕ ਨਵੀਂ ਜਿਹੀ ਚੀਜ਼ ਦੇਖੀ ਆ ਮੈਂ ਇੱਧਰ। ਆਹ ਤੁਸੀਂ ਦੇਖ ਸਕਦੇ ਹੋ ਪਿੱਲਰਸ ਲੱਗੇ ਹੋਏ ਆ ਸਾਰੇ, ਤੇ ਪਿੱਲਰਸ ਦੇ ਉੱਤੇ ਨਾ ਸ਼ਹੀਦਾਂ ਦੇ ਨਾਮ ਲਿਖੇ ਹੋਏ ਆ ਸਾਰਿਆਂ ਦੇ। ਆਹ ਤੁਸੀਂ ਦੇਖ ਸਕਦੇ ਹੋ, ਭਾਈ ਅਮੋਲਕ ਸਿੰਘ ਸਪੁੱਤਰ ਭਾਈ ਆਲਮ ਸਿੰਘ ਨਚਣਾ, ਤੇ ਭਾਈ ਮੋਹਰ ਸਿੰਘ ਸਪੁੱਤਰ ਭਾਈ ਆਲਮ ਸਿੰਘ ਨਚਣਾ, ਤੇ ਸਾਰੇ ਇੱਦਾਂ ਦੇ ਨਾਮ ਲਿਖੇ ਹੋਏ ਆ ਇਹਨਾਂ ਦੇ। ਦੇਖ ਸਕਦੇ ਹੋ ਤੁਸੀਂ, ਕਾਫੀ ਵੱਡਾ ਓਪਨ ਥੀਏਟਰ ਬਣਾਇਆ ਹੋਇਆ ਇੱਕ, ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਓਪਨ ਥੀਏਟਰ ਆ ਬੈਠਣ ਵਾਸਤੇ। ਤੇ ਸਾਰੇ ਸ਼ਹੀਦਾਂ ਦੇ ਨਾਮ ਲਿਖੇ ਹੋਏ ਆ ਇੱਥੇ।
ਲਓ ਜੀ, ਆ ਪਿੱਛੇ ਸਾਰੀ ਪਾਰਕ ਹੀ ਆ ਤੇ ਸਾਹਮਣੇ ਗੁਰਦੁਆਰਾ ਸਾਹਿਬ ਦਿਖਦੇ ਜਿਹੜੇ ਆਪਾਂ ਸ਼ੂਟ ਕੀਤੇ ਆ ਚਮਕੌਰ ਸਾਹਿਬ ਜੀ ਦੇ, ਤੇ ਸਾਰੇ ਗੁਰਦੁਆਰਾ ਸਾਹਿਬ ਆ। ਤੇ ਆ ਸਾਰਾ ਇਹ ਦਾਸਤਾਨ ਸ਼ਹਾਦਤ ਹੈ ਜੀ, ਤੁਸੀਂ ਦੇਖ ਸਕਦੇ ਹੋ ਟੋਟਲ। ਤੇ ਇੱਧਰ ਉਹ ਖਾਣ ਪੀਣ ਵਾਸਤੇ ਜਿਵੇਂ ਕੈਫੇਜ਼ ਬਣੇ ਹੋਏ, ਰੈਸਟੋਰੈਂਟ ਬਣੇ ਹੋਏ ਆ, ਉਹ ਬਣੇ ਹੋਏ ਜਿਹੜੇ ਗੋਲ ਗੋਲ ਜਿਹੇ ਆ, ਤੁਸੀਂ ਦੇਖ ਸਕਦੇ ਹੋ ਸਾਰਾ ਦਾਸਤਾਨ ਸ਼ਹਾਦਤ ਹੀ ਹੈ ਜੀ। ਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਡਿਸਕ੍ਰਿਪਸ਼ਨ 'ਚ, ਤੁਸੀਂ ਵੀ ਇੱਕ ਵਾਰੀ ਜ਼ਰੂਰ ਆਓ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਵਿਜ਼ਿਟ ਕਰੋ ਤੇ ਦਿਖਾਓ ਉਹਨਾਂ ਨੂੰ ਵੀ ਸਿੱਖ ਇਤਿਹਾਸ ਤੇ ਉਸ ਚੀਜ਼ ਦੇ ਬਾਰੇ ਦੱਸੋ ਉਹਨਾਂ ਨੂੰ। ਬਾਕੀ ਤੁਸੀਂ ਦੇਖ ਸਕਦੇ ਬਹੁਤ ਅੱਛੀ ਲੋਕੇਸ਼ਨ ਆ, ਬਹੁਤ ਅੱਛੀ ਮੇਨਟੇਨੈਂਸ ਰੱਖੀ ਗਈ ਆ ਸਰਕਾਰ ਵੱਲੋਂ। ਤੇ ਪਾਸ ਲੈਣਾ ਪੈਂਦਾ ਗੇਟ ਤੇ, ਹੈਗਾ ਫ੍ਰੀ ਆਫ ਕਾਸਟ ਹੀ ਹੈ ਤੇ ਕੋਈ ਪੈਸਾ ਨਹੀਂ ਲੈਂਦੇ ਹੈਗੇ। ਤੇ ਐਂਟਰੀ ਵਾਸਤੇ ਇੱਕ ਪਾਸ ਦੇ ਦਿੰਦੇ ਆ ਤੇ ਆਈਡੀ ਪ੍ਰੂਫ ਨਾਲ ਦੇਣਾ ਪੈਂਦਾ ਉਹਨਾਂ ਨੂੰ। ਇੱਕ ਆਈਡੀ ਪ੍ਰੂਫ ਤੇ ਤੁਸੀਂ ਪੰਜ ਪਾਸ ਲੈ ਸਕਦੇ ਹੋ। ਤੇ ਬਾਕੀ 12 ਸਾਲ ਤੋਂ ਛੋਟੇ ਬੱਚੇ ਦਾ ਕੋਈ ਉਹ ਨਹੀਂ ਹੈਗਾ, ਉਹਨੂੰ ਐਂਟਰੀ ਫ੍ਰੀ ਹੈ ਜੀ ਅੰਦਰ ਤੇ ਪੈਸਾ ਕੋਈ ਨਹੀਂ ਲੈਂਦੇ ਹੈਗੇ, ਫ੍ਰੀ ਆਫ ਕਾਸਟ ਹੀ ਆ ਟੋਟਲੀ। ਬਸ ਇੱਕ ਆਈਡੀ ਪ੍ਰੂਫ ਚਾਹੀਦਾ ਤੁਹਾਡਾ ਨਾਲ, ਤੁਸੀਂ ਉਹ ਦਿਖਾ ਕੇ ਇੱਥੋਂ ਪਾਸ ਲੈ ਸਕਦੇ ਹੋ ਗੇਟ ਤੋਂ, ਐਂਟਰੀ ਤੋਂ। ਉਸ ਤੋਂ ਬਾਅਦ ਤੁਸੀਂ ਅੰਦਰ ਆ ਕੇ ਦੇਖ ਸਕਦੇ ਹੋ ਸਾਰਾ ਦਾਸਤਾਨ ਸ਼ਹਾਦਤ। ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ, ਦਾਸਤਾਨ ਸ਼ਹਾਦਤ ਮਿਊਜ਼ੀਅਮ, ਸਿੱਖ ਵਾਰ ਮਿਊਜ਼ੀਅਮ। ਤੇ ਇਹ ਸ਼੍ਰੀ ਚਮਕੌਰ ਸਾਹਿਬ 'ਚ, ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਜੀ। ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਜੀ। ਤੇ ਪਲੀਜ਼ ਮੇਰੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ। ਪਲੀਜ਼ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਇੱਥੇ, ਵਿਜ਼ਿਟ ਕਰੋ ਤੁਸੀਂ ਵੀ ਇੱਕ ਵਾਰੀ ਤੇ ਆਈਡੀ ਪ੍ਰੂਫ ਜ਼ਰੂਰ ਨਾਲ ਲੈ ਕੇ ਆਓ, because without ID proof ਪਾਸ ਨਹੀਂ ਦਿੰਦੇ ਹੈਗੇ ਅੰਦਰ ਜਾਣ ਵਾਸਤੇ। ਤੇ ਇੱਕ ਆਈਡੀ ਪ੍ਰੂਫ ਤੇ ਤੁਸੀਂ ਪੰਜ ਪਾਸ ਲੈ ਸਕਦੇ ਹੋ। ਬਾਕੀ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋ ਗਈ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।